ਤਾਂ ਰੌਕੀ ਬਾਈ, ਜਿਹੜੀ ਐਫ ਆਈ ਆਰ ਦਰਜ ਹੋਈ ਆ, ਲਗਾਤਾਰ ਵਾਲਮੀਕੀ ਭਾਈਚਾਰੇ ਦੇ ਵਿੱਚ ਜਿਹੜਾ ਇਸ ਫਿਲਮ ਦਾ ਜਿਹੜਾ ਵਿਰੋਧ ਚੱਲ ਰਿਹਾ ਸੀ, ਉਹ ਲਗਾਤਾਰ ਵਿਵਾਦ ਕੀ ਸੀ?
ਜਿੱਦਾਂ ਕਿ ਤੁਸੀਂ ਕਿਹਾ ਅਕਸ਼ੇ ਕੁਮਾਰ ਤੇ ਐਫ ਆਈ ਆਰ ਦਰਜ ਹੋਈ ਹੈ, ਉਹ ਕੰਟੈਂਟ ਐਫ ਆਈ ਆਰ ਦਰਜ ਹੋਈ ਹੈ ਜਲੰਧਰ ਦੇ ਵਿੱਚ।
ਜੀ
ਕੰਟੈਂਟ ਦੇ ਵਿੱਚ ਇੱਕ ਟੀ ਸੀਰੀਜ਼ ਦਾ ਮਾਲਕ ਹੈ ਤੇ ਇੱਕ YouTube channel ਜਿਹੜਾ ਹੈ ਜੀ ਫਿਲਮ ਨਿਊਜ਼ ਕਰਕੇ ਤੇ ਸਟੂਡੀਓ ਕਰਕੇ ਤੇ ਅਕਸ਼ੇ ਕੁਮਾਰ ਹੈ ਕੰਟੈਂਟ ਦੇ ਵਿੱਚ ਹੈ।
ਜੀ ਜੀ ਹੂੰ
ਪਰਚਾ ਦਰਜ ਹੋ ਚੁੱਕਿਆ, ਜਾਂਚ ਹੋ ਰਹੀ ਹੈ ਤੇ ਅੱਗੇ ਜਿਹੜੀ ਕਾਰਵਾਈ ਹੈ ਪ੍ਰਸ਼ਾਸਨ ਨੇ ਕਰਨੀ ਹੈ।
ਹੂੰ ਤਾਂ ਉਸ ਦੇ ਵਿੱਚ ਜਿਹੜਾ ਇਹੋ ਜਿਹਾ ਕੀ ਦਿਖਾਇਆ ਗਿਆ ਸੀ ਕਿ ਜਿਹੜਾ ਵਾਲਮੀਕੀ ਭਾਈਚਾਰੇ ਦੇ ਵਿੱਚ ਉਸ ਦਾ ਇੰਨਾ ਰੋਸ ਜਿਹੜਾ ਉਹ ਪੈਦਾ ਹੋਇਆ?
ਨੇ ਇੱਕ ਕੱਢੀ ਸੀ ਫਿਲਮ ਅਕਸ਼ੇ ਕੁਮਾਰ ਨੇ, ਪੋਸਟਰ ਰਿਲੀਜ਼ ਕੀਤਾ ਸੀ ਤੇ ਇੱਕ ਟ੍ਰੇਲਰ ਵੀ ਰਿਲੀਜ਼ ਕੀਤਾ ਸੀ।
ਹੂੰ ਹੂੰ ਜੀ
ਉਹਦੇ 'ਚ ਕਹਿੰਦਾ ਮੈਂ ਹੂੰ ਮਹਾਰਿਸ਼ੀ ਵਾਲਮੀਕੀ, ਫਿਲਮ ਦਾ ਨਾਂ ਸੀ ਮਹਾਰਿਸ਼ੀ ਵਾਲਮੀਕੀ ਜੀ।
ਹੂੰ
ਤੇ ਉਹਦੇ 'ਚ ਇਹ ਗੱਲ ਕਹਿੰਦਾ ਵੀ ਮੈਂ ਲੁਟੇਰਾ ਥਾ, ਮੈਂ ਸਮਥਿੰਗ, ਇੱਦਾਂ ਦੀ ਗੱਲਾਂ ਕਰਦਾ ਜਿਹੜੀ ਮਤਲਬ ਸ਼ੋਭਾ ਹੀ ਨਹੀਂ ਦਿੰਦੀਆਂ ਇਸ ਚੀਜ਼ ਨੂੰ।
ਹੂੰ
ਤੇ ਛੋਟੇ ਜਿਹੇ ਵਰਡ 'ਚ ਕਹਿ ਕੇ ਤੇ ਉਸ ਚੀਜ਼ ਨੂੰ ਖਤਮ ਕੀਤਾ ਜਾਂਦਾ, ਮਤਲਬ ਵੀਹ ਪੱਚੀ ਸੈਕਿੰਡ ਦਾ ਟ੍ਰੇਲਰ ਕਰਦੇ ਆ।
ਹੂੰ
ਅਕਸ਼ੇ ਕੁਮਾਰ ਨੇ ਹੁਣੀ ਕੱਲ੍ਹ ਸਟੇਟਸ ਪਾ ਕੇ ਇੱਕ ਆਪਣੇ ਫੇਸਬੁੱਕ ਅਕਾਊਂਟ 'ਤੇ ਕਿਹਾ ਕਿ ਵੀ ਇਹ ਵੀਡੀਓ ਮੇਰੀ ਨਹੀਂ ਹੈ, ਇਹ ਆਈ ਏ ਆਈ ਥਰੂ ਹੈ।
ਹੂੰ ਹੂੰ ਹੂੰ
ਤੇ ਉਹਦੇ ਪੂਰੇ ਪੰਜ ਮਿੰਟ ਬਾਅਦ, ਦਸ ਮਿੰਟ ਬਾਅਦ ਉਹ ਵੀਡੀਓ ਜੀ ਸਟੂਡੀਓ ਚੈਨਲ ਤੋਂ ਵੀ ਡਿਲੀਟ ਹੋ ਜਾਂਦੀ ਹੈ।
ਹੂੰ
ਦੇਖੋ, ਇੱਥੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਵੀ ਏ ਆਈ, ਤੁਸੀਂ ਇੱਕ ਪਾਸਟਰ ਬਜਿੰਦਰ ਦਾ ਕੇਸ ਸੁਣਿਆ ਹੋਣਾ, ਉਹਦੇ 'ਚ ਵੀ ਇੱਕ ਵੀਡੀਓ ਜਦੋਂ ਅਸੀਂ ਲੀਕ ਕੀਤੀ ਸੀ ਤੇ ਉਹਦੇ 'ਚ ਤੁਸੀਂ ਉਹਨੇ ਕਿਹਾ ਸੀ, ਉਹਦਾ ਜਵਾਬ ਸੀ ਏ ਆਈ।
ਜੀ ਜੀ ਹੂੰ
ਉੱਦਾਂ ਹੀ ਹੁਣ ਅਕਸ਼ੇ ਕੁਮਾਰ ਕਹਿ ਰਿਹਾ ਏ ਆਈ।
ਹੂੰ
ਪਰ ਏ ਆਈ ਨਾਲ ਮੈਂ ਅਕਸ਼ੇ ਕੁਮਾਰ ਜੀ ਨੂੰ ਆਪਦੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ, ਏ ਆਈ ਦੇ ਨਾਲ ਵੀਡੀਓ ਬਣਦੀ ਹੈ, ਆਡੀਓ ਨਹੀਂ ਬਣਦੀ।
ਹੂੰ
ਵੀਡੀਓ ਬਣਦੀ ਹੈ, ਆਡੀਓ ਨਹੀਂ ਬਣਦੀ। ਅਸੀਂ ਆਡੀਓ ਦੀ ਗੱਲ ਕਰ ਰਹੇ, ਵੀਡੀਓ 'ਚ ਤਾਂ ਕੋਈ ਆਪੱਤੀਜਨਕ ਹੈ ਹੀ ਨਹੀਂ ਹੈ, ਵੀਡੀਓ 'ਚ ਤਾਂ ਕਾਰਟੂਨ ਦਿਖਾਏ ਗਏ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਤੇ ਐਫ ਆਈ ਆਰ ਦਰਜ ਹੋਈ ਆ। ਬੀਤੇ ਦਿਨ ਸਾਡੇ ਚੈਨਲ ਦੇ ਉੱਤੇ ਵੀ ਇੱਕ ਇੰਟਰਵਿਊ ਜਾਰੀ ਹੋਈ ਸੀ, ਜਿਸ ਦੇ ਵਿੱਚ ਪੂਰੀ ਡਿਟੇਲ ਆ ਜਿਹੜੀ ਉਹ ਦੱਸੀ ਗਈ। ਤਾਂ ਸਾਡੇ ਨਾਲ ਇੱਕ ਵਾਰ ਫੇਰ ਰੌਕੀ ਵਾਲਮੀਕਿ ਮੌਜੂਦ ਨੇ। ਤਾਂ ਰੌਕੀ ਬਾਈ, ਜਿਹੜੀ ਐਫ ਆਈ ਆਰ ਦਰਜ ਹੋਈ ਆ, ਲਗਾਤਾਰ ਵਾਲਮੀਕੀ ਭਾਈਚਾਰੇ ਦੇ ਵਿੱਚ ਜਿਹੜਾ ਇਸ ਫਿਲਮ ਦਾ ਜਿਹੜਾ ਵਿਰੋਧ ਚੱਲ ਰਿਹਾ ਸੀ, ਉਹ ਲਗਾਤਾਰ ਵਿਵਾਦ ਕੀ ਸੀ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਹਮੇਸ਼ਾ ਸੱਚ ਦੀ ਆਵਾਜ਼ ਨੂੰ ਦਿਖਾਉਂਦੇ ਆ। ਜਿੱਦਾਂ ਕਿ ਤੁਸੀਂ ਕਿਹਾ ਅਕਸ਼ੇ ਕੁਮਾਰ ਤੇ ਐਫ ਆਈ ਆਰ ਦਰਜ ਹੋਈ ਹੈ, ਉਹ ਕੰਟੈਂਟ ਐਫ ਆਈ ਆਰ ਦਰਜ ਹੋਈ ਹੈ ਜਲੰਧਰ ਦੇ ਵਿੱਚ।
ਜੀ
ਕੰਟੈਂਟ ਦੇ ਵਿੱਚ ਇੱਕ ਟੀ ਸੀਰੀਜ਼ ਦਾ ਮਾਲਕ ਹੈ ਤੇ ਇੱਕ YouTube channel ਜਿਹੜਾ ਹੈ ਜੀ ਫਿਲਮ ਨਿਊਜ਼ ਕਰਕੇ ਤੇ ਸਟੂਡੀਓ ਕਰਕੇ ਤੇ ਅਕਸ਼ੇ ਕੁਮਾਰ ਹੈ ਕੰਟੈਂਟ ਦੇ ਵਿੱਚ ਹੈ।
ਜੀ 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 ਹੂੰ
ਪਰਚਾ ਦਰਜ ਹੋ ਚੁੱਕਿਆ, ਜਾਂਚ ਹੋ ਰਹੀ ਹੈ ਤੇ ਅੱਗੇ ਜਿਹੜੀ ਕਾਰਵਾਈ ਹੈ ਪ੍ਰਸ਼ਾਸਨ ਨੇ ਕਰਨੀ ਹੈ।
ਹੂੰ ਹੂੰ ਤਾਂ ਤਾਂ ਉਸ ਦੇ ਵਿੱਚ ਜਿਹੜਾ ਇਹੋ ਜਿਹਾ ਕੀ ਦਿਖਾਇਆ ਗਿਆ ਸੀ ਕਿ ਜਿਹੜਾ ਵਾਲਮੀਕੀ ਭਾਈਚਾਰੇ ਦੇ ਵਿੱਚ ਉਸ ਦਾ ਇੰਨਾ ਰੋਸ ਜਿਹੜਾ ਉਹ ਪੈਦਾ ਹੋਇਆ?
ਹਾਂਜੀ, ਦੇਖੋ, ਹਰ ਕੋਈ ਇੱਕ ਐਕਟਰ ਆਪਣੇ ਆਪ ਆਪਣੀ ਫਿਲਮ ਨੂੰ ਜ਼ਿਆਦਾ ਪ੍ਰਮੋਟ ਕਰਨ ਵਾਸਤੇ ਐਡ ਕਰਦਾ। ਜਦੋਂ ਐਡ ਕਰਦਾ ਤਾਂ ਕਈ ਆਪਣੇ ਪੈਸੇ ਲੈ ਕੇ ਐਡ ਕਰਦੇ ਆ, ਕਈ ਸ਼ਰਾਰਤੀ ਅਨਸਰ ਹੁੰਦੇ ਆ, ਉਹ ਜਾਣ ਬੁੱਝ ਕੇ ਇੱਦਾਂ ਦਾ ਛੋਟਾ ਜਿਹਾ ਵਰਡ ਪਾ ਕੇ ਵਿੱਚ ਕਹਿੰਦੇ ਆ ਇਹਨੇ ਇੱਕ ਵਾ ਕੱਢੀ ਸੀ ਫਿਲਮ ਅਕਸ਼ੇ ਕੁਮਾਰ ਨੇ, ਪੋਸਟਰ ਰਿਲੀਜ਼ ਕੀਤਾ ਸੀ ਤੇ ਇੱਕ ਟ੍ਰੇਲਰ ਵੀ ਰਿਲੀਜ਼ ਕੀਤਾ ਸੀ। ਉਹਦੇ 'ਚ ਕਹਿੰਦਾ ਮੈਂ ਹੂੰ ਮਹਾਰਿਸ਼ੀ ਵਾਲਮੀਕੀ, ਫਿਲਮ ਦਾ ਨਾਂ ਸੀ ਮਹਾਰਿਸ਼ੀ ਵਾਲਮੀਕੀ ਜੀ। ਤੇ ਉਹਦੇ 'ਚ ਇਹ ਗੱਲ ਕਹਿੰਦਾ ਵੀ ਮੈਂ ਲੁਟੇਰਾ ਥਾ, ਮੈਂ ਸਮਥਿੰਗ, ਇੱਦਾਂ ਦੀ ਗੱਲਾਂ ਕਰਦਾ ਜਿਹੜੀ ਮਤਲਬ ਸ਼ੋਭਾ ਹੀ ਨਹੀਂ ਦਿੰਦੀਆਂ ਇਸ ਚੀਜ਼ ਨੂੰ। ਤੇ ਛੋਟੇ ਜਿਹੇ ਵਰਡ 'ਚ ਕਹਿ ਕੇ ਤੇ ਉਸ ਚੀਜ਼ ਨੂੰ ਖਤਮ ਕੀਤਾ ਜਾਂਦਾ, ਮਤਲਬ ਵੀਹ ਪੱਚੀ ਸੈਕਿੰਡ ਦਾ ਟ੍ਰੇਲਰ ਕਰਦੇ ਆ। ਤੇ ਕਰਨ ਤੋਂ ਬਾਅਦ ਫਿਰ ਇਹ ਵੀਡੀਓ ਇੰਨੀ ਕੁ ਚੱਲ ਜਾਂਦੀ ਹੈ, ਇੰਨੀ ਕੁ ਚੱਲ ਜਾਂਦੀ ਹੈ, ਇੱਕ ਜੀ ਫਿਲਮ ਸਟੂਡੀਓ ਕਰਕੇ ਉਸ ਉਸ 'ਤੇ ਪਾਇਆ ਜਾਂਦਾ। ਤੇ ਜਦੋਂ ਇਹਦੇ 'ਤੇ ਪਾਇਆ ਜਾਂਦਾ, ਸਾਨੂੰ ਸਾਰੇ ਮਤਲਬ ਸਮਾਜ ਦੇ ਵਿੱਚ ਫੈਲ ਜਾਂਦੀ ਹੈ ਇਹ ਵੀਡੀਓ। ਫੈਲਣ ਤੋਂ ਬਾਅਦ ਫਿਰ ਇਹਦੇ ਉੱਪਰ ਕੰਪਲੇਂਟਾਂ ਕੀਤੀ ਜਾਂਦੀ। ਤੁਹਾਡੇ ਚੈਨਲ ਦੱਸਣਾ ਚਾਹੁੰਦਾ ਕਿ ਵੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੋਂ ਇੰਟਰਵਿਊ ਹੋਇਆ ਸੀ, ਮੈਂ ਕੰਪਲੀਟ ਕੀਤੀ ਸੀ ਮੋਹਾਲੀ ਦੇ ਵਿੱਚ। ਜਦੋਂ ਮੈਂ ਕੰਪਲੀਟ ਕੀਤੀ ਤਾਂ YouTube ਤੋਂ ਇਹਦਾ ਉਸੀ ਟਾਈਮ ਹੀ ਵੀਡੀਓ ਹਟਾਈ ਗਈ। ਤੇ ਜਿੱਦਾਂ ਵੀ ਜੋ ਮਤਲਬ ਪੂਰੇ ਸਮਾਜ ਨੂੰ ਵੀ ਅਪੀਲ ਕੀਤੀ ਸੀ ਅਸੀਂ, ਜਿੱਥੇ ਵੀ ਸਾਡੇ ਦੇਸ਼ਾਂ ਵਿੱਚ, ਵਿਦੇਸ਼ਾਂ ਦੇ ਵਿੱਚ, ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਵੱਸਦੇ ਸੀਗੇ, ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਵੀ ਤੁਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਕੰਪਲੇਂਟ ਦਿਓ। ਜਦੋਂ ਜਲੰਧਰ ਦੇ ਵਿੱਚ ਕੰਪਲੇਂਟ ਦਿੱਤੀ ਗਈ ਤੇ ਉੱਥੇ ਇਮੀਡੀਏਟਲੀ ਐਕਸ਼ਨ ਹੋ ਗਿਆ, ਕਿਉਂਕਿ ਸਾਡਾ ਭਾਈਚਾਰਾ ਜ਼ਿਆਦਾ ਹੈ ਜਲੰਧਰ ਦੇ ਵਿੱਚ। ਸਾਡੇ ਦੀਪਕ ਜੀ ਹੈ, ਦੀਪਕ ਤੇਲੂ ਜੀ, ਉਹਨਾਂ ਦੁਆਰਾ ਇਹ ਐਫ I R ਦਰਜ ਕਰਾਈ ਗਈ ਹੈ। ਤੇ ਹੁਣ ਜੋ ਜਲਦੀ ਕਾਰਵਾਈ ਹੋਏਗੀ, ਜੋ ਵੀ ਹੁੰਦਾ ਅਸੀਂ ਉਹਨਾਂ ਦੇ ਨਾਲ ਹੈ। ਤੇ ਅਕਸ਼ੇ ਕੁਮਾਰ ਨੇ ਹੁਣੀ ਕੱਲ੍ਹ ਸਟੇਟਸ ਪਾ ਕੇ ਇੱਕ ਆਪਣੇ ਫੇਸਬੁੱਕ ਅਕਾਊਂਟ 'ਤੇ ਕਿਹਾ ਕਿ ਵੀ ਇਹ ਵੀਡੀਓ ਮੇਰੀ ਨਹੀਂ ਹੈ, ਇਹ ਆਈ ਏ ਆਈ ਥਰੂ ਹੈ। ਤੇ ਉਹਦੇ ਪੂਰੇ ਪੰਜ ਮਿੰਟ ਬਾਅਦ, ਦਸ ਮਿੰਟ ਬਾਅਦ ਉਹ ਵੀਡੀਓ ਜੀ ਸਟੂਡੀਓ ਚੈਨਲ ਤੋਂ ਵੀ ਡਿਲੀਟ ਹੋ ਜਾਂਦੀ ਹੈ। ਦੇਖੋ, ਇੱਥੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਵੀ ਏ ਆਈ, ਤੁਹਾਨੂੰ ਤੁਸੀਂ ਇੱਕ ਪਾਸਟਰ ਬਜਿੰਦਰ ਦਾ ਕੇਸ ਸੁਣਿਆ ਹੋਣਾ, ਉਹਦੇ 'ਚ ਵੀ ਇੱਕ ਵੀਡੀਓ ਜਦੋਂ ਅਸੀਂ ਲੀਕ ਕੀਤੀ ਸੀ ਤੇ ਉਹਦੇ 'ਚ ਤੁਸੀਂ ਉਹਨੇ ਕਿਹਾ ਸੀ, ਉਹਦਾ ਜਵਾਬ ਸੀ ਏ ਆਈ। ਉੱਦਾਂ ਹੀ ਹੁਣ ਅਕਸ਼ੇ ਕੁਮਾਰ ਕਹਿ ਰਿਹਾ ਏ ਆਈ। ਪਰ ਏ ਆਈ ਨਾਲ ਮੈਂ ਅਕਸ਼ੇ ਕੁਮਾਰ ਜੀ ਨੂੰ ਆਪਦੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ, ਏ ਆਈ ਦੇ ਨਾਲ ਵੀਡੀਓ ਬਣਦੀ ਹੈ, AUDIO ਨਹੀਂ ਬਣਦੀ। ਵੀਡੀਓ ਬਣਦੀ ਹੈ, AUDIO ਨਹੀਂ ਬਣਦੀ। ਅਸੀਂ AUDIO ਦੀ ਗੱਲ ਕਰ ਰਹੇ, ਵੀਡੀਓ 'ਚ ਤਾਂ ਕੋਈ ਆਪੱਤੀਜਨਕ ਹੈ ਹੀ ਨਹੀਂ ਹੈ। ਵੀਡੀਓ 'ਚ ਤਾਂ ਕਾਰਟੂਨ ਦਿਖਾਏ ਗਏ ਹੈ ਜਾਂ ਕੁਛ ਇੱਦਾਂ ਦਾ ਵੀ ਕਰਕੇ ਡਰੋਨ ਚਲਾਏ ਗਏ ਹੈ, ਇੱਦਾਂ ਤਾਂ ਕੁਛ ਨਹੀਂ ਹੈ ਵੀਡੀਓ ਦੇ ਵਿੱਚ। ਅਸੀਂ ਇੱਕ ਪੋਸਟਰ ਦੇ ਉੱਪਰ ਕਹਿ ਰਹੇ ਹਾਂ ਵੀ ਜਿਹੜਾ ਪੋਸਟਰ ਹੈ, ਦੂਸਰਾ ਸਮਥਿੰਗ ਜਿਹੜੀ ਆਵਾਜ਼ ਹੈ, ਆਵਾਜ਼ ਅਕਸ਼ੇ ਕੁਮਾਰ ਦੀ ਹੈ, ਅਸੀਂ ਆਵਾਜ਼ ਦੇ ਉੱਪਰ ਉਹ ਕਰ ਰਹੇ। ਕਿਉਂਕਿ ਦੇਖੋ, ਜਦੋਂ ਆਪਾਂ ਛੋਟੇ ਛੋਟੇ ਢਾਬਿਆਂ 'ਤੇ ਚਲੇ ਜਾਈਏ ਜਾਂ ਬੜੇ ਢਾਬੇ 'ਤੇ ਚਲੇ ਜਾਈਏ, ਉਹ ਜਿੱਦਾਂ ਅਕਸ਼ੇ ਕੁਮਾਰ ਦੀ, ਸਲਮਾਨ ਖਾਨ ਦੀ ਫੋਟੋ ਲਾ ਲੈਂਦੇ ਆ ਐਡ ਕਰਨ ਵਾਸਤੇ, ਪਰ ਉਹ ਆਵਾਜ਼ ਨਹੀਂ ਲਾਉਂਦੇ, ਕਿਉਂਕਿ ਆ ਆਵਾਜ਼ ਇਹਨਾਂ ਦੇ ਟੀ ਐਮ ਰਜਿਸਟਰਡ ਹੁੰਦੀ ਹੈ, ਟ੍ਰੇਡਮਾਰਕ ਰਜਿਸਟਰਡ ਕਰਵਾਉਂਦੇ ਆ। ਜਦੋਂ ਇਹਨਾਂ ਦੀ ਰਜਿਸਟਰਡ ਆਵਾਜ਼ ਹੁੰਦੀ ਹੈ, ਜਿਸ ਤਰ੍ਹਾਂ ਅਮਿਤਾਭ ਬੱਚਨ ਦੀ ਜਾਂ ਕਿਸੇ ਹੋਰ ਦੀ, ਇਹਨਾਂ ਦੀ ਆਵਾਜ਼ ਨੂੰ ਕਾਪੀ ਕਰਕੇ ਇਹਨਾਂ ਦੇ ਦੁਆਰਾ ਕਿਹਾ ਜਾ ਰਿਹਾ ਵੀ ਏ ਆਈ ਹੈ। ਏ ਆਈ ਕਿੱਦਾਂ ਬਣ ਜਾਏਗੀ ਜੀ? AUDIO ਬਣੀ ਨਹੀਂ ਸਕਦੀ ਜੀ। ਇਹਦਾ ਸਾਫ਼ ਅਕਸ਼ੇ ਕੁਮਾਰ ਝੂਠ ਬੋਲ ਰਿਹਾ। ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਜਾਂਚ ਹੋਏਗੀ ਪੁਲਿਸ ਦੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ, ਪਰ ਛੱਡਾਂਗੇ ਨਹੀਂ, ਕਿਉਂਕਿ ਇਹ ਇੱਕ ਐਡ ਕਰੀ ਗਈ ਹੈ ਅਕਸ਼ੇ ਕੁਮਾਰ ਦੁਆਰਾ ਹਾਂਜੀ ਹਾਂਜੀ।
ਜੀ। ਤਾਂ ਪੰਜਾਬ ਲਿਆਂਦਾ ਜਾਊਗਾ ਹੁਣ?
ਬਿਲਕੁਲ ਬਿਲਕੁਲ ਜੀ, ਜਿੱਦਾਂ ਵੀ ਹੋ ਸਕਦਾ ਅਸੀਂ ਸਮਾਜ ਦੇ, ਪਹਿਲਾਂ ਤਾਂ ਆਪਣੇ ਵਾਲਮੀਕੀ ਸਮਾਜ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ, ਕਿਹੜੇ ਵੀ ਏਕਤਾ ਹੈ।
ਏਕਤਾ ਹੈ ਸਾਰਿਆਂ 'ਚ, ਸਾਰੇ ਸੰਗਠਿਤ ਹੋਏ, ਹੁਣ ਪੜ੍ਹ ਲਏ ਆ, ਜੁੜ ਗਏ ਆ, ਸੰਗਠਿਤ ਵੀ ਹੋ ਗਏ ਆ, ਇੱਕ ਆਵਾਜ਼ 'ਤੇ ਜੁੜ ਜਾਂਦੇ ਆ। Unity is strength. ਹੁਣ ਸਾਡੀ ਸਟਰੈਂਥ ਬਣ ਚੁੱਕੀ ਹੈ ਯੂਨਿਟੀ। ਸਾਡੇ ਤੁਹਾਡੇ ਇੱਕ ਚੈਨਲ ਦੇ, Riyasat News ਦੇ ਚੈਨਲ ਤੋਂ ਇੱਕ ਮੈਸੇਜ ਗਿਆ ਸੀ, ਉਸ ਮੈਸੇਜ ਨੂੰ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ ਦੇ ਕਰੀਬ ਲੋਕ ਦੇਖ ਚੁੱਕੇ ਆ। ਉਸ ਮੈਸੇਜ ਨੂੰ ਪੂਰੇ ਪੰਜਾਬ ਦੇ ਵਿੱਚ ਫੈਲਾਇਆ ਗਿਆ ਅਤੇ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਅਤੇ ਉਸ ਤੋਂ ਬਾਅਦ ਆਪਣਾ ਕੰਪਲੇਂਟਾਂ ਹੋਈਆਂ ਜਗ੍ਹਾ ਜਗ੍ਹਾ 'ਤੇ। ਇੱਕ ਜਲੰਧਰ ਦੇ ਵਿੱਚ ਐਫ ਆਈ ਆਰ ਹੋ ਚੁੱਕੀ ਹੈ ਅਤੇ ਬਾਕੀ ਹੁਣ ਮੋਹਾਲੀ 'ਚ, ਪਟਿਆਲਾ 'ਚ, ਕਿਤੇ ਪਤਾ ਨਹੀਂ ਕਿੰਨੀ ਕੁ ਹੋਣੀ ਆ ਉਹਦੇ ਉੱਪਰ, ਕਿਉਂਕਿ ਜੋ ਇਹਨਾਂ ਚੀਜ਼ ਬੋਲੀ ਗਈ ਹੈ ਉਹ ਕੋਈ ਤੱਥ ਦੇ ਆਧਾਰ 'ਤੇ ਨਹੀਂ ਹੈ। ਸਲਮਾ ਇਹਨਾਂ ਅਕਸ਼ੇ ਕੁਮਾਰ ਨੂੰ ਫਿਰ ਮੈਂ ਦੁਬਾਰਾ ਕਹਿ ਕੇ ਕਹਿਣਾ ਚਾਹੁੰਦਾ ਕਿ AI ਵੀਡੀਓ ਬਣਦੀ ਹੈ, ਫੋਟੋ ਤੋਂ ਵੀਡੀਓ ਬਣ ਜਾਂਦੀ ਹੈ, ਬਟ ਉਹ ਦੇਖਣ 'ਚ ਪਤਾ ਲੱਗਦਾ, ਸੁਣਨ 'ਚ ਵੀ ਪਤਾ ਲੱਗਦਾ, ਪਰ ਆਡੀਓ ਨਹੀਂ ਬਣਦੀ। ਹਾਂਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਰੌਕੀ ਵਾਲਮੀਕੀ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਬੀਤੇ ਦਿਨ ਜਿਹੜੀ ਹੈ ਅਕਸ਼ੇ ਕੁਮਾਰ ਦੇ ਵੱਲੋਂ ਇਸ ਮੁੱਦੇ ਦੇ ਉੱਤੇ ਸਫਾਈ ਵੀ ਦਿੱਤੀ ਗਈ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਵੀਡੀਓ ਅਤੇ ਆਡੀਓ ਜਿਹੜੀ ਆ ਉਹ ਮੇਰੀ ਨਹੀਂ ਹੈ, ਇਹ A I ਦੇ ਨਾਲ ਜਨਰੇਟ ਕੀਤੀ ਗਈ ਆ। ਤਾਂ ਹੁਣ ਉਸ ਤੇ ਵੀ ਜਿਹੜੇ ਰੌਕੀ ਵਾਲਮੀਕਿ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ A I ਦੇ ਨਾਲ ਸਿਰਫ ਵੀਡੀਓ ਤਿਆਰ ਹੋ ਸਕਦੀ ਆ, ਆਡੀਓ ਨਹੀਂ। ਤਾਂ ਹੁਣ ਜਲੰਧਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋ ਚੁੱਕੀ ਆ, ਤਾਂ ਹੁਣ ਅਗਲੀ ਕਾਰਵਾਈ ਦੇਖਣ ਵਾਲੀ ਹੋਵੇਗੀ ਕਿ ਅਕਸ਼ੇ ਕੁਮਾਰ ਜਿਹੜੇ ਬਾਲੀਵੁੱਡ ਦੇ ਦਿੱਗਜ ਅਦਾਕਾਰ ਨੇ, ਉਹਨਾਂ ਨੂੰ ਜਲੰਧਰ ਜਿਹੜਾ ਉਹ ਲਿਆਂਦਾ ਜਾਵੇਗਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ।